ਚਰਨੋ ਹੱਥ ਜੋੜਦੀ ਦਲੇਰ ਸਿਉਂ ਵੱਲ ਭੱਜੀ ਤਾਂ ਬੇਬੇ ਨੇ ਮੋਢਿਆਂ ਤੋਂ ਫੜ ਲਈ। "ਨਹੀਂ ਕੁੜੇ, ਨਹੀਂ ਜਾਣਾ ਇਹਦੇ ਕੋਲ। ਅੱਧਾ ਤਾਂ ਜਾਏ ਵੱਢਿਆ ਇਹਨੂੰ ਤੂੰ ਈ ਸਿਰ ਚੜ੍ਹਾਇਆ।" "ਮਾਫ਼ ਕਰ ਦੋ ਜੀ, ਮਾਫ਼ ਕਰ ਦੋ ਜੀ," ਕਹਿ ਕੇ। "ਚੁੱਪ ਕਰਕੇ ਸਵਾਤ 'ਚ ਬਹਿ ਜਾ, ਨਹੀਂ ਮੇਰੇ ਤੋਂ ਬੁਰਾ ਕੋਈ ਨਹੀਂ।" ਬੇਬੇ ਨੇ ਚਰਨੋ ਨੂੰ ਝਿੜਕਿਆ ਤੇ ਸਵਾਤ ਵਿੱਚ ਛੱਡ ਆਈ। "ਚੱਲ ਲੀੜੇ ਪਾ ਝੋਲੇ ਵਿੱਚ, ਲੈ ਆ ਚਾਰ ਦਿਨ, ਨਾਲੇ ਇਹਨੂੰ ਕੰਜਰ ਨੂੰ ਪਤਾ ਲੱਗੂ। ਤੂੰ ਜਾ, ਤੇਰਾ ਮਾਮਾ ਇੱਥੇ ਈ ਆ, ਅਸੀਂ ਦੇਵਾਂਗੇ ਧਨੇਸੜੀ ਮੇਰੇ ਪਿਓ ਦੇ ਸਾਲੇ ਨੂੰ।" ਬੇਬੇ ਨੇ ਚਰਨੋ ਨੂੰ ਸੰਦੂਕ ਵਿੱਚੋਂ ਖੱਦਰ ਦਾ ਅੱਡੇ ਦਾ ਕੱਢਿਆ ਝੋਲਾ ਫੜਾਇਆ ਤੇ ਲੀੜੇ ਪਾਉਣ ਨੂੰ ਕਿਹਾ। ਦਲੇਰ ਸਿਉਂ ਅਜੇ ਚਰਨੋ ਨੂੰ ਸਵਾਤ ਵੱਲ ਗਾਲ੍ਹਾਂ ਦੇਣ ਆਉਂਦਾ ਹੀ ਸੀ ਕਿ ਬੇਬੇ ਮੂਹਰੇ ਹੋ ਗਈ। "ਇੱਥੇ ਹੀ ਖੜ੍ਹ ਜਾ ਬੰਦਿਆ ਪੁੱਤ ਬਣ ਕੇ, ਖ਼ਬਰਦਾਰ ਜੇ ਹੁਣ ਗਾਹਾਂ ਆਇਆ ਤਾਂ। ਜਾਂਦੀ ਰਹੂ ਉਹ ਤੇ, ਮੇਰੇ ਪਿਓ ਦਿਆ ਸਾਲਿਆ ਪਤਾ ਈ ਤੈਨੂੰ ਫੇਰ ਲੱਗੂ। ਕੁੜੀ ਨੇ ਸਿਰ ਚੜ੍ਹਾਇਆ ਤੈਨੂੰ, ਲੱਤਾਂ ਛਾਂਗ ਦਊਂ ਜੇ ਹੁਣ ਨੇੜੇ ਲੱਗਿਆ ਤਾਂ।" ਬੇਬੇ ਨੇ ਪੂਰੇ ਗੁੱਸੇ ਵਿੱਚ ਦਲੇਰ ਸਿਉਂ ਨੂੰ ਕਿਹਾ ਤੇ ਦਲੇਰ ਸਿਉਂ ਨੇ ਅੱਧੀ ਬੋਤਲ ਚੱਕੀ ਤੇ ਡੱਬ ਵਿੱਚ ਟੰਗ ਕੇ ਬਾਹਰ ਨੂੰ ਤੁਰ ਗਿਆ। ਚਰਨੋ ਰੋਂਦੀ ਰਹੀ, ਦਿਲ ਵਿੱਚ ਆਹੀ ਹੌਲ ਕਿ ਬਾਪੂ ਨੂੰ ਪਤਾ ਨਹੀਂ ਕੀ ਬੋਝ ਪਾਊ, ਮੇਰੇ ਪੇਕੇ ਕੀ ਕਹਿਣਗੇ, ਮੇਰਾ ਸੁੱਜਿਆ ਮੂੰਹ ਵੇਖ ਕੇ ਬੇਬੇ ਨੂੰ ਹੌਲ ਪੈਣਗੇ। ਦੁਪਹਿਰ ਦੇ 2 ਵਜੇ ਚਰਨੋ ਦਾ ਪਿਓ ਨਮੋਸ਼ੀ ਜਿਹੀ ਮੰਨਦਾ ਘਰੇ ਵੜਿਆ। ਪਰ ਪਤਾ ਨਹੀਂ ਕੀ ਗੱਲ ਹੋਈ ਹੋਊਗੀ, ਕਿਉਂ ਕੁੜੀ ਦੇ ਸਹੁਰਿਆਂ ਨੇ ਸੁਨੇਹਾ ਘੱਲਿਆ, ਕੁੜੀ ਤੋਂ ਪਤਾ ਨਹੀਂ ਕੀ ਗ਼ਲਤੀ ਹੋ ਗਈ ਹੋਊ। ਚਰਨੋ ਦੇ ਬਾਪੂ ਨੇ ਇਹ ਸੋਚਦਿਆਂ ਘਰ ਲਿਆਉਣਾ ਔਖਾ ਹੋ ਗਿਆ ਸੀ ਤੇ ਅੱਗੋਂ ਜਦੋਂ ਦਲੇਰ ਸਿਉਂ ਦਾ ਮਾਮਾ ਵੇਖਿਆ ਤਾਂ ਉਹਦਾ ਦਿਲ ਉਸ ਤੋਂ ਵੱਧ ਧੜਕੂ ਲੱਗਿਆ। "ਆਜੋ ਸਰਦਾਰ ਜੀ ਆਜੋ, ਸਤਿ ਸ੍ਰੀ ਅਕਾਲ। ਹੋਰ ਘਰ ਸਭ ਠੀਕ ਸੀ?" ਕਹਿੰਦਾ ਦਲੇਰ ਸਿਉਂ ਦੇ ਮਾਮੇ ਨੇ ਚਰਨੋ ਦੇ ਪਿਓ ਨੂੰ ਹੱਥ ਜੋੜੇ ਤੇ ਆਪਦੀ ਭੈਣ ਨੂੰ ਪਾਣੀ ਲਿਆਉਣ ਲਈ ਹਾਕ ਮਾਰੀ। "ਭਾਈ ਕੁੜੀਏ, ਆਹ ਦਲੇਰ ਸਿਉਂ ਦਾ ਸਹੁਰਾ ਆਇਆ ਭਾਈ, ਪਾਣੀ ਦੀ ਘੁੱਟ ਲਿਆਓ।" "ਨਹੀਂ ਭਾਈ ਸਾਹਬ, ਪਾਣੀ ਦੀ ਕੀ ਲੋੜ ਆ। ਮੇਰੀ ਧੀ ਨੇ ਕੀ ਗ਼ਲਤੀ ਕਰ ਦਿੱਤੀ ਜਿਹੜਾ ਪ੍ਰਾਹੁਣੇ ਨੇ ਨਾਈ ਭੇਜਿਆ ਤੇ ਸਖ਼ਤੀ ਨਾਲ ਕਿਹਾ ਆਪਦੀ ਲੈ ਜਾਓ। ਮੈਂ ਮਾਫ਼ੀ ਮੰਗ ਲਊਂ ਮੇਰੀ ਧੀ ਦੇ ਵੰਡੇ ਦੀ। ਨਿਆਣੀ ਆ, ਹੋ ਗਈ ਗ਼ਲਤੀ ਜਵਾਕੜੀ ਤੋਂ," ਕਹਿੰਦੇ ਚਰਨੋ ਦੇ ਪਿਓ ਨੇ ਹੱਥ ਜੋੜੇ ਤੇ ਨੀਵੀਆਂ ਅੱਖਾਂ ਕਰਕੇ ਦਲੇਰ ਸਿਉਂ ਦੇ ਮਾਮੇ ਦੇ ਸਾਹਮਣੇ ਖੜ੍ਹੇ ਹੋ ਗਿਆ। "ਓ ਨਹੀਂ ਕੁੜਮਾ, ਕੁਛ ਨਹੀਂ ਹੋਇਆ, ਨਿਆਣਿਆਂ ਦੀ ਆਪਸੀ ਕੋਈ ਤੂੰ ਤੂੰ ਮੈਂ ਮੈਂ ਹੋ ਗਈ। ਚਾਰ ਦਿਨ ਕੁੜੀ ਪਾਸੇ ਹੋ ਜਾਊ, ਗੱਲ ਠੰਡੀ ਪੈ ਜਾਊ। ਇੰਨੀ ਸਿਆਣੀ ਆ ਚਰਨ ਕੌਰ ਤਾਂ, ਮੇਰੀ ਭੈਣ ਦਾ ਘਰ ਬੰਨ੍ਹਤਾ। ਸਾਡਾ ਤਾਂ ਮੁੰਡਾ ਹੀ ਸਿੱਧਰਾ। ਅੱਜ ਕੱਲ੍ਹ ਦੇ ਨਿਆਣੇ ਤੈਨੂੰ ਪਤਾ ਬਾਹਰੋਂ ਸੁਣ ਕੇ ਘਰ ਆ ਕੇ ਕਲੇਸ਼ ਪਾਉਂਦੇ ਆ। ਇੰਨਾ ਨਾ ਘਬਰਾਈਂ ਸਹੁਰੀਂ ਦਿਆ," ਕਹਿੰਦਾ ਦਲੇਰ ਸਿਉਂ ਦੇ ਮਾਮੇ ਨੇ ਚਰਨੋ ਦੇ ਪਿਓ ਨੂੰ ਜੱਫੀ ਪਾਈ ਤੇ ਹੌਸਲਾ ਦਿੰਦੇ ਹੋਏ ਮੰਜੇ 'ਤੇ ਬੈਠਣ ਲਈ ਕਿਹਾ। ਤੇ ਦਲੇਰ ਸਿਉਂ ਦੀ ਮਾਂ ਨੇ ਪਾਣੀ ਫੜਾਉਂਦਿਆਂ ਕਿਹਾ, "ਭਾਈ ਜੀ ਕੋਈ ਗੱਲ ਨਹੀਂ, ਤੁਸੀਂ ਫ਼ਿਕਰ ਨਾ ਕਰੋ। ਤੁਸੀਂ ਕੁੜੀ ਨੂੰ ਚਾਰ ਦਿਨ ਲੈ ਕੇ ਜਾਓ, ਦੋਹਾਂ ਜੀਆਂ ਦੀ ਲੜਾਈ ਆ, ਕੋਈ ਗੱਲ ਨਹੀਂ।" ਚਰਨੋ ਸਵਾਤ ਵਿੱਚੋਂ ਬਾਹਰ ਆਈ ਤਾਂ ਚਰਨੋ ਦਾ ਮੂੰਹ ਸੁੱਜਾ ਵੇਖ ਕੇ ਬਾਪੂ ਦੇ ਹੌਲ ਪਿਆ। "ਧੀਏ ਕੀ ਹੋ ਗਿਆ? ਤੂੰ ਬੋਲੀ ਹੋਵੇਂਗੀ ਪ੍ਰਾਹੁਣੇ ਮੂਹਰੇ। ਨਿੱਕੀਆਂ ਨਿੱਕੀਆਂ ਗੱਲਾਂ ਘਰ ਪੱਟ ਦਿੰਦੀਆਂ, ਮਾਫ਼ੀ ਮੰਗ ਲੈਣੀ ਸੀ ਉਹਦੇ ਤੋਂ, ਹੁਣ ਇੰਨੀ ਗੱਲ ਵਧ ਗਈ।" ਬਾਪੂ ਨੇ ਚਰਨੋ ਦਾ ਸਿਰ ਪਲੋਸਦਿਆਂ ਕਿਹਾ ਤਾਂ ਚਰਨੋ ਬਾਪੂ ਨੂੰ ਚੁੰਬੜ ਕੇ ਰੋਣ ਲੱਗ ਪਈ। "ਚੱਲ ਭਾਈ ਹੁਣ ਰੋ ਨਾ, ਤੇਰਾ ਕੀ ਕਸੂਰ ਆ, ਅਸੀਂ ਨਾਲ ਆਂ ਤੇਰੇ। ਦੇਖ ਤੇਰੇ ਪਿਓ ਨੂੰ ਪੈਰੀਂ ਜੁੱਤੀ ਪਾਉਣੀ ਔਖੀ ਹੋ ਗਈ ਹੋਊ ਗੱਲ ਸੁਣ ਕੇ।
ਹੁਣ ਕੋਈ ਨਾ ਚਾਹ ਦੀ ਘੁੱਟ ਲਿਆ, ਫੇਰ ਤੁਸੀਂ ਜਾਓ। ਅਸੀਂ ਆਵਾਂਗੇ ਦੋ-ਚਾਰ ਦਿਨਾਂ ਤੱਕ ਤੈਨੂੰ ਲੈਣ, ਨਾਲੇ ਬਹਾਨੇ ਨਾਲ ਮਿਲਿਆ ਜਾਊ ਤੇਰੀ ਬੇਬੇ ਨੂੰ," ਕਹਿੰਦੇ ਦਲੇਰ ਸਿਉਂ ਦੀ ਮਾਂ ਨੇ ਚਰਨੋਂ ਦੀਆਂ ਅੱਖਾਂ ਪੂੰਝੀਆਂ ਤੇ ਚੁੰਨੀ ਲੋਟ ਕੀਤੀ। "ਨਹੀਂ ਭਾਈ, ਚਾਹ ਨਹੀਂ ਪੀਣੀ ਅਸੀਂ, ਚਰਨੋਂ ਦੀ ਬੇਬੇ ਫਿਕਰ ਕਰਦੀ ਹੋਊ। ਚੱਲ ਧੀਏ, ਲਿਆ ਲੀੜਿਆਂ ਵਾਲਾ ਝੋਲਾ," ਕਹਿੰਦੇ ਹੋਏ ਚਰਨੋਂ ਦੇ ਬਾਪੂ ਨੇ ਮੰਜੇ ਤੋਂ ਖੜ੍ਹਾ ਹੋ ਕੇ ਆਪਦਾ ਖੂੰਡਾ ਚੁੱਕਿਆ ਤੇ ਦਲੇਰ ਸਿਉਂ ਦੀ ਮਾਂ ਨੇ ਵੀ ਰੋਕਣਾ ਠੀਕ ਨਾ ਸਮਝਿਆ। ਉਹਨੂੰ ਡਰ ਸੀ ਕਿਤੇ ਦਲੇਰ ਸਿਉਂ ਨਾ ਆ ਜੇ ਤੇ ਸਿਆਣੇ-ਬਿਆਣੇ ਬੰਦੇ ਨੂੰ ਕੁਛ ਬੋਲੇ ਨਾ। ਜਾਂਦੀ ਚਰਨੋਂ ਨੇ ਅੱਖਾਂ ਭਰੀਆਂ ਤੇ ਬੇਬੇ ਦੇ ਪੈਰੀਂ ਹੱਥ ਲਾਏ ਤੇ ਕੰਨ 'ਚ ਕਿਹਾ, "ਬੇਬੇ, ਛੇਤੀ ਭੇਜ ਦੀਂ ਇਹਨਾਂ ਨੂੰ।" ਤੇ ਬੇਬੇ ਨੇ ਵੀ ਪਿਆਰ ਨਾਲ ਸਿਰ 'ਤੇ ਹੱਥ ਧਰਿਆ ਤੇ ਹਾਂ ਵਿੱਚ ਸਿਰ ਮਲਾਇਆ। ਬੇਬੇ ਤੁਰੀ ਜਾਂਦੀ ਚਰਨੋਂ ਨੂੰ ਦੂਰ ਤੱਕ ਵੇਖਦੀ ਰਹੀ।